ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਛੋਟੇ ਸਾਹਿਬਜ਼ਾਦਿਆਂ ਦਾ ਜੋਤੀ ਜੋਤ ਸਮਾਉਣ ਦਾ ਸ਼ਹੀਦੀ ਗੁਰਪੁਰਬ ਹੈ। ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਵੱਡੇ ਦੋ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਸੋਲ੍ਹਵੇਂ ਸਾਲ 'ਚ ਵੱਡਿਆਂ ਦੀ ਉਮਰ ਸੀ, ਛੋਟਿਆਂ ਦੀ ਗਿਆਰਾਂ ਸਾਲ ਦੀ ਉਮਰ ਸੀ। ਉਹਨਾਂ ਨੇ ਚਮਕੌਰ ਸਾਹਿਬ ਵਿੱਚ ਜੰਗ ਕਰਕੇ ਧਰਮ ਦੀ ਰੱਖਿਆ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਗਰੀਬ ਨਵਾਜ਼ ਜੀ ਨੇ ਜਿੱਥੇ ਹੋਰ ਸਿੱਖਾਂ ਨੂੰ ਕੁਰਬਾਨ ਕੀਤਾ, ਆਪਣੇ ਜਿਗਰ ਦੇ ਟੋਟਿਆਂ ਨੂੰ ਦੇ ਕੇ ਸਾਨੂੰ ਬਚਾਇਆ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਮੁਲਕ ਦੇ ਉੱਤੇ ਤਰਸ ਕੀਤਾ ਹੈ। ਜੇ ਮਹਾਰਾਜ ਸਾਹਿਬ ਸਾਹਿਬਜ਼ਾਦਿਆਂ ਨੂੰ ਨਾ ਕੁਰਬਾਨ ਕਰਦੇ, ਸਾਧ ਸੰਗਤ ਜੀ, ਦੁਨੀਆ ਦੇ ਅੰਦਰ ਧਰਮ ਨਹੀਂ ਸੀ ਕਾਇਮ ਹੋਣਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦੇਣ ਨਾਲ ਹੀ ਜ਼ੁਲਮ ਦੀ ਜੜ ਪੱਟੀ ਗਈ ਸੀ। ਔਰੰਗਜ਼ੇਬ ਉਦੋਂ ਬਾਅਦ ਦਿੱਲੀ ਵਿੱਚ ਨਹੀਂ ਸੀ ਸੌਂ ਸਕਿਆ। ਭਾਈ ਮਤੀ ਦਾਸ ਜੀ ਨੇ ਐਸਾ ਉਹਦਾ ਮੂਧਾ ਉਲਟਾਇਆ ਸੀ ਪਲੰਗ, ਮੁੜ ਕੇ ਦਿੱਲੀ 'ਚ ਰਾਤ ਨਹੀਂ ਸੀ ਕੱਟਦਾ, ਸੌਂ ਨਹੀਂ ਸਕਦਾ। ਅਖੀਰ ਜੰਗ ਦੇ ਬਹਾਨੇ ਦੱਖਣ ਵਿੱਚ ਜਾ ਕੇ ਆਪਣਾ ਸਮਾਂ ਬਤੀਤ ਕੀਤਾ ਸੀ। ਇਸੇ ਪ੍ਰਕਾਰ ਇਹ ਸਰਹੰਦ ਦੇ ਅੰਦਰ ਸਾਧ ਸੰਗਤ ਜੀ, ਜਿੱਥੇ ਨਵਾਬ ਵਜੀਦਾ ਸੀ ਅਤੇ ਜਿਸ ਨੇ ਗੁਰੂ ਮਹਾਰਾਜ ਸਾਹਿਬ ਦੇ ਨਾਲ ਜੰਗ ਕਰਕੇ ਨਿਰਮੋਹਗੜ੍ਹ ਤੋਂ ਹਾਰ ਖਾਧੀ ਸੀ, ਉਹ ਚੋਜੀ ਪਾਤਸ਼ਾਹ ਗਰੀਬ ਨਵਾਜ ਸਾਰੀਆਂ ਜੀਆਂ ਦੀਆਂ ਰੱਖਿਆ ਕਰਨ ਵਾਲੇ ਸਤਿਗੁਰੂ ਸਰਬੰਸ ਵਾਰਨ ਤੇ ਆਪ ਨੇ ਮੁਲਕ ਦੀ ਅੰਦਰ ਧਰਮ ਦੀ ਨਿਉ ਕਾਇਮ ਰੱਖਣ ਵਾਸਤੇ ਆਪਣੇ ਪੁੱਤਰਾਂ ਦਾ ਪਿਆਰ ਨਹੀਂ ਕੀਤਾ। ਸਤਿਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਪਹਿਲਾਂ ਵਾਰਨਾ ਕੀਤਾ ਹੈ। ਜਿਸ ਵਕਤ ਸ੍ਰੀ ਅਨੰਦਪੁਰ ਸਾਹਿਬ ਸਾਧ ਸੰਗਤ ਜੀ ਸਤਾਰਾਂ ਸੌ ਇਕਾਹਠ ਬਿਕਰਮੀ ਦੇ ਪੋਹ ਨੂੰ ਸੱਚੇ ਪਾਤਸ਼ਾਹ ਜੀ ਨੇ ਛੱਡਿਆ ਹੈ। ਸਿੱਖਾਂ ਦੇ ਬੇਨਤੀ ਕਰਨੇ ਤੋਂ ਸਰਸੇ ਦੇ ਤੱਕ ਜੰਗ ਹੁੰਦਾ ਆਇਆ, ਪਿੱਛੋਂ ਸਤਸਾ ਸਿੰਘ ਸਰਸਾ ਤੇ ਸ਼ਹੀਦ ਹੋਇਆ। ਉਸ ਵਕਤ ਪਰਿਵਾਰ ਦਾ ਵਿਛੋੜਾ ਪਿਆ ਹੈ, ਜਿਨ੍ਹਾਂ ਵਿੱਚੋਂ ਮਾਤਾ ਸਾਹਿਬ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ ਤੇ ਬਾਬਾ ਫਤਿਹ ਸਿੰਘ ਸਾਹਿਬ ਜੀ, ਇਹਨਾਂ ਦੋਹਾਂ ਸਾਹਿਬਜ਼ਾਦਿਆਂ ਦੇ ਸਮੇਤ ਇੱਕ ਰਥ ਵਿੱਚ ਬੈਠੇ ਸਨ ਤੇ ਇੱਕ ਧਨ ਦੀ ਖੱਚਰ ਸੀ ਨਾਲ ਮੋਹਰਾਂ ਦੀ। ਇਹਦੇ ਸਮੇਤ ਜਦੋਂ ਪਰਿਵਾਰ ਵਿਛੜ ਗਿਆ, ਖੇਰੂ ਖੇਰੂ ਹੋ ਗਿਆ, ਜਿੱਧਰ ਨੂੰ ਕਿਸੇ ਦਾ ਮੂੰਹ ਹੋਇਆ ਉਸ ਵੇਲੇ ਤੁਰ ਪਏ। ਇਹਨਾਂ ਦੇ ਤਾਂ ਹੀ ਸਾਧ ਸੰਗਤ ਜੀ ਗੰਗੂ ਨਾਮ ਵਾਲਾ ਇੱਕ ਬ੍ਰਾਹਮਣ ਸੀ ਖੇੜੀ ਦਾ, ਜਿਹਨ ਕੁਝ ਕੁ ਚਿਰ ਸੂਰਜ ਪ੍ਰਕਾਸ਼ ਲਿਖਿਆ ਮਸੰਦੀ ਵੀ ਕੀਤੀ ਸੀ। ਕਈਆਂ ਤਾਂ ਲਿਖਿਆ ਇੱਕੀ ਸਾਲ ਰਸੋਈਆ ਰਿਹਾ ਸੀ, ਪਰ ਮਸੰਦੀ ਦਾ ਜ਼ਿਕਰ ਕੀਤਾ, ਮਸੰਦ ਕੁਝ ਚਿਰ ਰਿਹਾ ਸੀ। ਇਹਨ ਕਿਹਾ, ਮਾਤਾ ਸਾਹਿਬ ਜੀ, ਮੇਰਾ ਘਰ ਆਪਦਾ ਹੀ ਘਰ ਹੈ, ਚਲੋ। ਇਸ ਪ੍ਰਕਾਰ ਮਾਤਾ ਨੂੰ ਧੀਰਜ ਦੇ ਕੇ ਛੋਟੇ ਸਾਹਿਬਜ਼ਾਦਿਆਂ ਦੇ ਸਮੇਤ ਇਹ ਖੇੜੀ ਵਿੱਚ ਲੈ ਆਇਆ। ਖੇੜੀ ਵਿੱਚ ਆ ਕੇ ਮਾਤਾ ਸਾਹਿਬ ਜੀ ਜਿਸ ਵਕਤ ਟਿਕੇ, ਉਸ ਵੇਲੇ ਆਪਣੀ ਮਾਂ ਨੂੰ ਇਸ ਸੋਭੀ ਜਿਸ ਦਾ ਨਾਮ ਸੀ, ਇਹ ਗੰਗੂ ਕਹਿਣ ਲੱਗਾ ਕਿ ਮਾਤਾ ਜੀ ਜ਼ਹਿਰ ਪਾ ਦਿਓ ਅੰਨ ਵਿੱਚ, ਜਿਸ ਕਰਕੇ ਇਹਨਾਂ ਦੇ ਪਾਸ ਜਿਹੜਾ ਧਨ ਹੈ ਉਹ ਆਪਣੇ ਪਾਸ ਰਹਿ ਜਾਵੇ। ਸੁਣ ਕਰਕੇ ਮਾਤਾ ਨੇ ਕਿਹਾ ਕਿ ਇਹ ਪੁੱਤਰ, ਇਹ ਪਾਪ ਮੇਥੋਂ ਨਹੀਂ ਹੋ ਸਕਦਾ। ਉਸ ਵੇਲੇ ਮਾਂ ਜਦੋਂ ਨਾ ਆਖੇ ਲੱਗੀ ਵੇਖੀ, ਉਸੇ ਵਕਤ ਮਾਤਾ ਸਾਹਿਬ ਜੀ ਸਾਹਿਬਜ਼ਾਦਿਆਂ ਨੂੰ ਦੋਹਾਂ ਨੂੰ ਆਪਣੇ ਗੋਡਿਆਂ ਦੇ ਨਾਲ ਲਈ ਬੈਠੇ ਹੈ। ਕੁਝ ਆਲਸ ਦੀ ਹਾਲਤ ਮਾਤਾ ਦੀ ਸਮਝ ਕਰਕੇ ਇਸ ਗੰਗੂ ਨੇ ਉਹ ਧਨ ਦੀ ਜਿਹੜੀ ਖੁਰਜੀ ਸੀ ਮੋਹਰਾਂ ਦੀ, ਉਹ ਸਾਧ ਸੰਗਤ ਜੀ ਲੱਖ ਰੁਪਏ ਦੀ ਕੀਮਤ ਦੀ ਖੁਰਜੀ ਸੀ, ਉਸ ਨੂੰ ਇਹਨੂੰ ਉੱਥੋਂ ਚੱਕ ਕੇ ਚੁਰਾ ਲਿਆ। ਪਹਿਲਾਂ ਘਰ ਵਿੱਚ ਰੱਖੀ, ਫਿਰ ਦਿਲ ਵਿੱਚ ਖਿਆਲ ਆਇਆ ਵੀ ਮੈਂ ਪਕੜਿਆ ਨਾ ਜਾਵਾਂ ਤੇ ਕਿਸੇ ਤਰੀਕੇ ਨਾਲ ਹੋਰ ਕਿਤੇ ਰੱਖਾਂ। ਬਾਹਰ ਲਿਜਾ ਕੇ ਨੀਵੇਂ ਥਾਂ ਇੱਕ ਟੋਏ ਵਿੱਚ ਰੱਖ ਦਿੱਤੀ ਸਾਧ ਸੰਗਤ ਜੀ। ਇਸ ਪ੍ਰਕਾਰ ਤੇ ਫੇਰ ਆ ਕੇ ਰੌਲਾ ਪਾਤਾ, ਚੋਰ ਚੋਰ। ਮਾਤਾ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਿਹਾ, ਮਾਤਾ ਗੁਜਰੀ ਸਾਹਿਬ ਨੇ, ਹੇ ਗੰਗੂ ਇੱਥੇ ਆਇਆ ਤਾਂ ਕੋਈ ਹੈ ਨਹੀਂ ਭਾਈ, ਚੋਰ ਕਿੱਥੇ ਹੈ? ਇਹ ਕਹਿਣ ਲੱਗਾ, ਮਾਤਾ ਚੋਰ ਧਨ ਲੈ ਗਏ ਚੁਰਾ ਕੇ, ਮੈਨੂੰ ਨਹੀਂ ਪਤਾ। ਸੁਣ ਕੇ ਮਾਤਾ ਨੇ ਕਿਹਾ, ਕੋਈ ਨਹੀਂ, ਧਨ ਦੀ ਤਾਂ ਪਰਵਾਹ ਨਹੀਂ, ਤੇ ਤੂੰ ਚੁੱਪ ਕਰਕੇ ਸ਼ਾਂਤ ਕਰ। ਇਹ ਕਹਿਣ ਲੱਗਾ, ਮਾਤਾ ਮੈਨੂੰ ਕੱਲ੍ਹ ਨੂੰ ਤੁਸੀਂ ਚੋਰ ਬਣਾਓਗੇ। ਮਾਤਾ ਸਾਹਿਬ ਜੀ ਚੁੱਪ ਕਰ। ਇਹਨਾਂ ਬਚਨ ਸੁਣ ਕੇ ਇਸ ਨੂੰ ਚੋਰ ਚੋਰ ਕਹਿ ਕੇ ਲੋਕ ਇਕੱਠੇ ਕਰ ਲਏ। ਇਕੱਠੇ ਕਰਕੇ ਲੋਕਾਂ ਦੇ ਤਾਈਂ ਅਖੀਰ ਸਾਧ ਸੰਗਤ ਜੀ ਇਹ ਪਿੰਡ ਦਾ ਨੰਬਰਦਾਰ ਲੈ ਲਿਆ। ਲੈ ਕੇ ਮੋਰਿੰਡੇ ਪਹੁੰਚ ਕਰਕੇ ਉੱਥੋਂ ਜਾਨੀ ਮਾਂ ਖਾਨੀ ਜਾਨੀ ਮਾਨੀ ਖਾਂ ਦੋ ਜਿਹੜੇ ਉੱਥੋਂ ਦੇ ਮੁਸਲਮਾਨ ਥਾਣੇਦਾਰ ਸਨ, ਉਹਨਾਂ ਨੂੰ ਚੜ੍ਹਾ ਲਿਆਇਆ ਪੁਲਿਸ ਸਮੇਤ। ਲਿਆ ਕੇ ਮਾਤਾ ਸਾਹਿਬ ਜੀ ਤੇ ਸਾਹਿਬਜ਼ਾਦੇ ਨੂੰ ਦਿਖਾ ਦਿੱਤਾ ਕਿ ਮੇਰੇ ਘਰ ਵਿੱਚ ਹਨਗੇ। ਇਸ ਪ੍ਰਕਾਰ ਗ੍ਰਿਫਤਾਰੀ ਕਰਾਤੀ। ਇਹ ਜਾਨੀ ਖਾਂ ਮਾਨੀ ਖਾਂ ਜਿਹੜੇ ਮੋਰਿੰਡੇ ਦੇ ਸਨ, ਇਹ ਦੋਵੇਂ ਸਾਹਿਬਜ਼ਾਦਿਆਂ ਨੂੰ ਰਥ 'ਚ ਚੜ੍ਹਾ ਕੇ ਮਾਤਾ ਸਾਹਿਬ ਨੂੰ ਇਹ ਸਾਧ ਸੰਗਤ ਜੀ ਸਰਹੰਦ ਵਿੱਚ ਪਹੁੰਚਾਉਣਾ ਚਾਹੁੰਦੇ ਸਨ। ਰਸਤੇ ਵਿੱਚ ਜਿਹੜਾ ਵੀ ਕੋਈ ਦਰਸ਼ਨ ਕਰਦਾ ਸੀ, ਵੇਖ ਵੇਖ ਕੇ ਹੈਰਾਨ ਹੋ ਜਾਂਦੇ ਸੀ। ਕੋਈ ਇਉਂ ਸਮਝਦਾ ਸੀ ਕਿ ਰਾਮਚੰਦਰ ਜੀ ਤੇ ਲక్ష్ਮਣ ਦੀ ਦੋਵੇਂ ਜੋੜੀ ਆ ਰਹੀ ਹੈ, ਕੋਈ ਕਹਿੰਦਾ ਸੀ ਬਲਭੱਦਰ ਤੇ ਕ੍ਰਿਸ਼ਨ ਜੀ ਦੋਵੇਂ ਆ ਰਹੇ ਹਨ। ਇਉਂ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਕੇ ਅਨੁਮਾਨ ਲਾ ਰਹੇ ਸਨ, ਪਰ ਸਾਰਿਆਂ ਦੇ ਚਿੱਤ ਮੋਹੇ ਜਾਂਦੇ ਸੀ, ਵੇਖਦੇ ਹੀ ਰਹਿ ਜਾਂਦੇ ਸਨ। ਰਥ ਅੱਗੇ ਹੀ ਅੱਗੇ ਚਲਿਆ ਜਾਂਦਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਪਹਿਲਾਂ ਮੋਰਿੰਡੇ ਲਿਆ ਕੇ ਗੁਰਦੁਆਰਾ ਸਾਹਿਬ ਯਾਦਗਾਰ ਸਾਹਿਬਜ਼ਾਦਿਆਂ ਦੀ ਬਣਿਆ ਹੋਇਆ ਜਿੱਥੇ, ਉੱਥੇ ਰਾਤ ਆਪ ਜੀ ਨੂੰ ਰੱਖਿਆ ਗਿਆ। ਇੱਥੋਂ ਰੱਖ ਕਰਕੇ ਫਿਰ ਦੂਏ ਦਿਨ ਸਾਧ ਸੰਗਤ ਜੀ ਵਜੀਦੇ ਦੀ ਕਚਹਿਰੀ 'ਚ ਪਹੁੰਚਾਉਣ ਵਾਸਤੇ, ਲਾਲਚ ਦੇ ਵਾਸਤੇ ਇਹਨੇ ਕਿਹਾ ਕਿ ਮੈਨੂੰ ਕੁਝ ਮਾਇਆ ਦਵਾਇਓ। ਗੰਗੂ ਨਾਲ ਹੋ ਲਿਆ। ਉਸ ਵਕਤ ਸਾਧ ਸੰਗਤ ਜੀ ਜਾਨੀ ਖਾਂ ਮਾਨੀ ਖਾਂ ਤੇ ਹੋਰ ਕੁਛ ਪੁਲਿਸ ਨਾਲ ਲੈ ਕੇ ਮਾਤਾ ਸਾਹਿਬ ਜੀ ਤੇ ਸਾਹਿਬਜ਼ਾਦੇ ਰਥ ਵਿੱਚ ਚੜ੍ਹੇ ਹੋਏ ਨੂੰ ਨਾਲ ਲੈ ਕੇ ਸਰਹੰਦ ਉੱਪੜੇ। ਸਾਧ ਸੰਗਤ ਜੀ ਸਰਹੰਦ ਵਿੱਚ ਨਵਾਬ ਨੂੰ ਜਾ ਕੇ ਕਿਹਾ ਕਿ ਸਾਨੂੰ ਕੁਝ ਇਨਾਮ ਦੇ।
ਨਵਾਬ ਦੇ ਕੋਲੇ ਕਿਸੇ ਨੇ ਭੇਤ ਦੇ ਦਿੱਤਾ ਕਿ ਇਸ ਗੰਗੂ ਦੇ ਕੋਲੇ ਮਹਾਰਾਜ ਦੀ ਮਾਇਆ ਜਿਹੜੀ ਸੀ ਘਰੋਂ ਆਈ ਹੋਈ, ਇਹਨ ਘਰ ਹੀ ਰੱਖ ਲਈ ਹੈ। ਫਿਰ ਇਸ ਨੂੰ ਗੰਗੂ ਨੂੰ ਪਕੜ ਲਿਆ ਸਿਪਾਹੀਆਂ ਨੇ। ਸਿਪਾਹੀਆਂ ਨੂੰ ਪਕੜ ਕੇ ਕਹਿਣ ਲੱਗੇ, ਦੱਸ ਕਿੱਥੇ ਹੈ ਪੈਸੇ? ਇਹ ਕਾਹਲੀ ਦਾ ਮਾਰਿਆ ਆਇਆ ਉਹਨਾਂ ਦੇ ਨਾਲ, ਕਿਤੋਂ ਦੱਸ ਨਾ ਸਕਿਆ, ਜਿੱਥੋਂ ਪੱਟੇ ਉੱਥੋਂ ਨਿਕਲਣ। ਇਸ ਪ੍ਰਕਾਰ ਮਾਇਆ ਇਹਦੇ ਵੀ ਹੱਥ ਨਹੀਂ ਆਈ ਤੇ ਮਾਰੀ ਦਾ ਇਸ ਪ੍ਰਕਾਰ ਕੁੱਟ ਦੇ ਨਾਲ ਪੁਲਿਸ ਤੋਂ ਇਹ ਗੰਗੂ ਤਾਂ ਉਸੇ ਵੇਲੇ ਮਰ ਗਿਆ ਸੀ ਸਾਧ ਸੰਗਤ ਜੀ। ਇਸ ਪ੍ਰਕਾਰ ਇੱਧਰ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਸਾਧ ਸੰਗਤ ਜੀ ਉਸ ਵਕਤ ਬੰਦ ਕੀਤਾ ਗਿਆ ਮਾਤਾ ਸਾਹਿਬ ਦੇ ਸਮੇਤ। ਤੇ ਸਵੇਰ ਜਿਸ ਵਕਤ ਕਚਹਿਰੀ ਲੱਗੀ ਪਰਸੋਂ ਦੇ ਦਿਨ, ਤੇ ਸਾਹਿਬਜ਼ਾਦਿਆਂ ਨੂੰ ਮਾਤਾ ਸਾਹਿਬ ਜੀ ਦੇ ਪਾਸੋਂ ਮੰਗਿਆ ਗਿਆ ਕਿ ਮਾਤਾ ਜੀ, ਸਾਹਿਬਜ਼ਾਦਿਆਂ ਨੂੰ ਕਚਹਿਰੀ 'ਚ ਨਵਾਬ ਬੁਲਾ ਲਿਆ ਹੈ। ਮਾਤਾ ਨੇ ਕਿਹਾ, ਭਾਈ ਕੀ ਕੰਮ ਹੈ ਇਹਨਾਂ ਦਾ ਉੱਥੇ ਜਾਣ ਦਾ? ਨਹੀਂ ਮਾਤਾ ਜੀ, ਇੱਕ ਵਾਰੀ ਉੱਥੇ ਨਵਾਬ ਦੇ ਸਾਹਮਣੇ ਹੋਇਆ ਹੁਣ ਤੇ ਫਿਰ ਤੁਹਾਡੇ ਕੋਲੇ ਭੇਜ ਦਿਆਂਗੇ। ਇਹ ਸੁਣ ਕੇ ਮਾਤਾ ਜੀ ਨੇ ਸਾਹਿਬਜ਼ਾਦੇ ਤਿਆਰ ਕਰ ਦਿੱਤੇ। ਦੋਵੇਂ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਜਿਸ ਵਕਤ ਉਹ ਸਿਪਾਹੀ ਆਏ, ਆ ਕੇ ਸਾਹਿਬਜ਼ਾਦਿਆਂ ਨੇ ਆ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਫਤਿਹ ਬੁਲਾਉਣਾ ਕੀਤੀ। ਨਵਾਬ ਕਹਿਣ ਲੱਗਾ ਕਿ ਕਾਕਿਓ ਮੈਨੂੰ ਸਲਾਮ ਕਰੋ। ਕਹਿਣ ਲੱਗੇ, ਸਾਨੂੰ ਤਾਂ ਗੁਰੂ ਸਾਹਿਬ ਨੇ ਇਹੋ ਸਿੱਖਿਆ ਦਿੱਤੀ ਹੈ ਵੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਹੈ, ਅਸੀਂ ਹੋਰ ਕੋਈ ਕਿਸੇ ਪ੍ਰਕਾਰ ਦਾ ਬਚਨ ਬਿਲਾਸ ਨਹੀਂ ਕਰਨਾ ਤੇ ਨਾ ਜਾਣਦੇ ਹਾਂ, ਨਾ ਆਪਣੇ ਧਰਮ ਨੂੰ ਇਸ ਨੂੰ ਛੱਡਣਾ ਹੈ। ਉਸ ਦਿਨ ਸਾਰੀ ਕਚਹਿਰੀ ਸੋਚੀ ਪਈ ਰਹੀ, ਕਹਿੰਦੇ ਵੇਖੋ ਕਿੰਨੇ ਤਿੱਖੇ ਹਨ ਇਹ, ਝੁੱਕ ਕੇ ਸਲਾਮ ਨਹੀਂ ਨਵਾਬ ਨੂੰ ਕਰਦੇ, ਸਾਰੇ ਲੋਕ ਇਸ ਨਵਾਬ ਦੇ ਅੱਗੇ ਝੁਕਦੇ ਹਨ ਵਜੀਦੇ ਦੇ। ਉਸ ਦਿਨ ਕਚਹਿਰੀ ਵਿੱਚ ਇਸ ਪ੍ਰਕਾਰ ਗੱਲਬਾਤ ਕਰਕੇ ਵਾਪਸ ਕੀਤੇ ਗਏ। ਦੂਜੇ ਦਿਨ ਫੇਰ ਕੱਲ੍ਹ ਦੇ ਦਿਨ ਬੁਲਾਏ ਗਏ ਸਾਧ ਸੰਗਤ ਜੀ। ਬੁਲਾ ਕੇ ਫੇਰ ਨਵਾਬ ਨੇ ਕਿਹਾ ਕਿ ਮੇਰੀਆਂ ਕਾਕੀਆਂ ਜਿਹੜੀਆਂ ਹਨ ਜੀ, ਇਹਨਾਂ ਦੇ ਨਾਲ ਤੁਹਾਡਾ ਨਿਕਾਹ ਪੜ੍ਹਾ ਦੂੰਗਾ ਅਤੇ ਤੁਸੀਂ ਮੇਰੇ ਵਾਂਗੂ ਨਵਾਬ ਬਣ ਕੇ ਕਿਸੇ ਇਲਾਕੇ ਦਾ ਰਾਜ ਕਰੋਗੇ ਤੇ ਤੁਸੀਂ ਇਹ ਦੀਨ ਵਿੱਚ ਆ ਜਾਓ, ਮੁਸਲਮਾਨੀ ਦੀਨ 'ਚ। ਉਸ ਵੇਲੇ ਸਾਹਿਬ ਫਤਿਹ ਸਿੰਘ ਦੇ ਤਾਈਂ ਜੋਰਾਵਰ ਸਿੰਘ ਨੇ ਕਿਹਾ ਕਿ ਹੇ ਸਾਹਿਬ ਫਤਿਹ ਸਿੰਘ ਜੀ, ਮੈਨੂੰ ਤਾਂ ਐਂ ਪ੍ਰਤੀਤ ਹੁੰਦਾ ਹੈ ਜਿਵੇਂ ਆਪਣੇ ਦਾਦੇ ਸਤਿਗੁਰੂ ਜੀ ਨੇ ਦਿੱਲੀ ਵਿੱਚ ਜਾ ਕੇ ਸੀਸ ਦਿੱਤਾ ਸੀ ਤਾਂ ਹਿੰਦ ਧਰਮ ਦੀ ਰੱਖਿਆ ਕਰਨ ਵਾਸਤੇ ਆਪਾਂ ਨੂੰ ਇਵੇਂ ਸੀਸ ਦੇਣਾ ਪਵੇਗਾ, ਤੂੰ ਦੱਸ ਤੇਰੀ ਕੀ ਸਲਾਹ ਹੈ? ਉਸ ਵੇਲੇ ਸਾਹਿਬ ਫਤਿਹ ਸਿੰਘ ਜੀ ਨੇ ਕਿਹਾ ਕਿ ਇਦੋਂ ਕੀ ਚੰਗਾ ਹੈ, ਇਹਨਾਂ ਦਾ ਦੀਨ ਨਹੀਂ ਅਸੀਂ ਕਬੂਲ ਕਰਨਾ, ਅਸੀਂ ਤਾਂ ਸਿੱਖੀ ਧਰਮ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ, ਉਸ ਅੰਮ੍ਰਿਤ ਦੀ ਰਹਿਤ ਵਿੱਚ ਸਿੱਖੀ 'ਚ ਰਹਿਣਾ ਹੈ। ਇਹ ਸੁਣ ਕਰਕੇ ਜੋਰਾਵਰ ਸਿੰਘ ਨੇ ਜਵਾਬ ਦਿੱਤਾ ਕਿ ਅਸੀਂ ਤੁਹਾਡੀ ਸ਼ਰ੍ਹਾ ਦੇ ਉੱਤੋਂ ਵੀ ਛਿੱਤਰ ਮਾਰਦੇ ਹਾਂ। ਸੁਣ ਕੇ ਬੜਾ ਨਵਾਬ ਖਫੇ ਹੋਇਆ ਤੇ ਉਸ ਵਕਤ ਸਾਧ ਸੰਗਤ ਜੀ ਫੇਰ ਵਿਦਿਆ ਕੀਤੇ ਗਏ। ਤੀਜੇ ਦਿਨ ਅੱਜ ਦੇ ਦਿਨ ਸਾਹਿਬਜ਼ਾਦਿਆਂ ਨੂੰ ਨਵਾਬ ਨੇ ਫੇਰ ਬੁਲਾਇਆ। ਅੱਜ ਕਚਹਿਰੀ 'ਚ ਬੁਲਾ ਕਰਕੇ ਆਪ ਜੀ ਨੂੰ ਕਿਹਾ ਗਿਆ ਕਿ ਫਤਿਹ ਨਾ ਬੁਲਾਓ, ਸਲਾਮ ਕਰੋ। ਇਹਨਾਂ ਨੇ ਕਿਹਾ ਅਸੀਂ ਸਲਾਮ ਨਹੀਂ ਕਰਨੀ, ਅਸੀਂ ਤਾਂ ਫਤਿਹ ਬੁਲਾਉਣੀ ਹੈ। ਜਿਸ ਵਕਤ ਜਵਾਬ ਦਿੱਤਾ ਫਤਿਹ ਦਾ ਕਹਿ ਕੇ, ਉਸ ਵੇਲੇ ਨਵਾਬ ਬੜਾ ਖਫੇ ਹੋ ਗਿਆ ਤੇ ਸੁੱਚਾਨੰਦ ਜਿਹੜਾ ਸੀ, ਇਹ ਨਵਾਬ ਦਾ ਜਿਹਨਾਂ ਨਾਲ ਝੂਠਾ ਆਨੰਦ ਖਾਲਸੇ ਨੇ ਇਤਿਹਾਸ 'ਚ ਲਿਖਿਆ ਹੋਇਆ ਹੈ, ਇਹ ਆਪਣੀਆਂ ਲੜਕੀਆਂ ਦੇ ਨਾਤੇ ਸਾਹਿਬਜ਼ਾਦਿਆਂ ਨੂੰ ਕਰਨਾ ਚਾਹੁੰਦਾ ਸੀ। ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਇਹ ਧਰਮ ਵਾਸਤੇ ਕੁਰਬਾਨ ਕਰਨੇ ਸੀ, ਇਸ ਕਰਕੇ ਇਹਨਾਂ ਦੀ ਲੜਕੀ ਦਾ ਨਾਤਾ ਪ੍ਰਵਾਨ ਨਹੀਂ ਸੀ ਕੀਤਾ ਸੱਚੇ ਪਾਤਸ਼ਾਹ ਜੀ ਨੇ। ਇਸ ਗੱਲ ਦਾ ਈਰਖਾ ਇਹ ਕਰਦਾ ਸੀ। ਈਰਖਾ ਦੇ ਨਾਲ ਇਸ ਨੇ ਕਿਹਾ ਉਸ ਵੇਲੇ, ਹੇ ਨਵਾਬ ਜੀ ਵੇਖੋ, ਜਿਵੇਂ ਜੰਮਦੀਆਂ ਸੂਲਾਂ ਦੇ ਤਿੱਖੇ ਮੂੰਹ ਹੁੰਦੇ ਐ, ਐ ਇਹਨਾਂ ਦੇ ਤਿੱਖੇ ਬਚਨ ਹਨਗੇ। ਅਤੇ ਇਹਨਾਂ ਦੇ ਪਿਤਾ ਨੂੰ ਵੇਖੋ ਕਿੰਨੇ ਲੱਖਾਂ ਤੁਰਕ ਮੁਕਾਤੇ ਜੰਗ ਕਰਕੇ, ਇਕੱਤੀ ਸਾਲ ਜੰਗ ਕਰਦਿਆਂ ਨੂੰ ਪਹਾੜੀਏ ਬਾਈ ਧਾਰ ਦੇ ਹਾਰ ਗਏ, ਕੋਈ ਜਿੱਤ ਨਹੀਂ ਸਕਿਆ। ਔਰੰਗਜ਼ੇਬ ਦੀਆਂ ਫੌਜਾਂ ਆ ਕੇ ਵੀ ਜਿੱਤ ਨਹੀਂ ਸਕੀਆਂ। ਬੜੇ ਜੰਗ ਹੋਏ ਮਹਾਰਾਜ ਦੇ ਨਾਲ, ਸਾਰਿਆਂ ਨੂੰ ਅਖੀਰ ਸਿਰ ਦੇ ਉੱਤੇ ਕੁਰਾਨ ਰੱਖ ਕੇ ਅਤੇ ਆਟੇ ਦੀਆਂ ਗਊਆਂ ਬਣਾ ਕੇ ਮਹਾਰਾਜ ਦੇ ਅੱਗੇ ਹਾਰ ਮੰਨ ਕੇ ਕਹਿਣਾ ਪਿਆ ਕਿ ਮਹਾਰਾਜ ਅਸੀਂ ਹਾਰੇ, ਤੁਸੀਂ ਜਿੱਤੇ, ਪਰ ਅਨੰਦਪੁਰ ਇੱਕ ਵਾਰੀ ਛੱਡ ਦਿਓ। ਸਤਿਗੁਰੂ ਜੀ ਨੇ ਫੇਰ ਵੀ ਧੋਖੇਬਾਜ਼ੀ ਜਾਣ ਕੇ ਜਿਸ ਵਕਤ ਕੂੜਾ ਕੱਚਰ ਬੈਲਾਂ ਦੇ ਉੱਤੇ ਲੱਦ ਕੇ ਭੇਜਿਆ ਤੇ ਉਹਨਾਂ ਨੂੰ ਲੁੱਟ ਲਿਆ। ਫਿਰ ਖਾਲਸੇ ਨੂੰ ਕਿਹਾ, ਖਾਲਸਾ ਜੀ ਧੀਰਜ ਕਰੋ, ਵੇਖੋ ਇਹ ਦਗਾ ਕਰਨ ਵਾਲੇ ਹੈ, ਤੁਸੀਂ ਉਹਨਾਂ ਦੀਆਂ ਸਹੁੰਆਂ ਦੇ ਉੱਤੇ ਯਕੀਨ ਨਾ ਕਰੋ। ਉਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਉਹ ਦਿਖਾਇਆ, ਪਰ ਅੱਠਾਂ ਮਹੀਨਿਆਂ ਦੇ ਸਿੱਖ ਭੁੱਖ ਦੇ ਦੁੱਖ ਦੇ ਨਾਲ ਦੁਖੀ ਸੀ, ਭੁੱਖ ਸਹਾਰ ਨਹੀਂ ਸਕਦੇ। ਨਾਲੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੁਰਬਾਨੀ ਕਰਨੀ ਸੀ, ਆਪਣੇ ਸਾਹਿਬਜ਼ਾਦੇ ਵਾਰਨੇ ਸੀ। ਇਸ ਕਾਰਨ ਕਰਕੇ ਸਾਧ ਸੰਗਤ ਜੀ ਕੋਈ ਸਿੱਖ ਨੇ ਰਹਿਣਾ ਨਾ ਮੰਨਿਆ। ਚਾਲੀ ਸਿੰਘ ਮਹਾਰਾਜ ਸਾਹਿਬ ਦੇ ਨਾਲ ਸਨ, ਬਾਕੀਆਂ ਨੇ ਸਾਰਿਆਂ ਨੇ ਕਹਿਤਾ ਜੀ ਸਾਡੀ ਵੱਲੋਂ ਸਭ ਦੀ ਇਹ ਲਿਖਤ ਹੈ ਕਿ ਅਸੀਂ ਰਹਿ ਨਹੀਂ ਸਕਦੇ। ਉਸ ਵਕਤ ਸਾਧ ਸੰਗਤ ਜੀ ਇਸ ਪ੍ਰਕਾਰ ਦੀ ਹਾਲਤ ਵਿੱਚ ਗੁਰੂ ਮਹਾਰਾਜ ਸਾਹਿਬ ਅਨੰਦਪੁਰ ਸਾਹਿਬ ਛੱਡਿਆ ਸੀ। ਉਸ ਵਕਤ ਸਾਧ ਸੰਗਤ ਜੀ ਇਸ ਪ੍ਰਕਾਰ ਜਦੋਂ ਇਹ ਨਵਾਬ ਦੇ ਨਾਲ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਕਿ ਅਸੀਂ ਦੀਨ ਨੂੰ ਕਬੂਲ ਨਹੀਂ ਕਰਨਾ, ਅਸੀਂ ਆਪਣਾ ਧਰਮ ਖਾਲਸਾ ਹੀ ਨਹੀਂ ਛੱਡਣਾ। ਉਸ ਵੇਲੇ ਨਵਾਬ ਨੇ ਕਿਹਾ ਕਿ ਤੁਸੀਂ ਤੀਜੀ ਵਾਰ ਅੱਜ ਬਚਣਾ ਹੈ, ਜਾਂ ਤਾਂ ਤੁਸੀਂ ਮੰਨ ਲਓ ਸ਼ਰ੍ਹਾ, ਜਾਂ ਮੁਸਲਮਾਨ ਬਣ ਜਾਓ, ਜਾਂ ਤੁਹਾਨੂੰ ਕਤਲ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਸਾਨੂੰ ਕਤਲ ਦੀ ਕੋਈ ਸੰਸ ਕਿਸੇ ਪ੍ਰਕਾਰ ਦੀ ਚਿੰਤਾ ਨਹੀਂ ਹੈ, ਅਸੀਂ ਆਪਣਾ ਧਰਮ ਕਾਇਮ ਰੱਖਣਾ ਹੈ। ਉਸ ਵੇਲੇ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਦੇ ਤਾਈਂ ਫਤਵਾ ਲਾਇਆ ਗਿਆ ਕਿ ਜਿਹੜੀ ਲਾਲ ਮਸੀਤ ਹੈ ਨਾ, ਜਿੱਥੇ ਫਤਿਹਗੜ੍ਹ ਸਾਹਿਬ ਦਾ ਹੁਣ ਸਟੇਸ਼ਨ ਹੈ, ਉਹਦੇ ਨਾਲ ਲਾਲ ਮਸੀਤ ਹੈ ਬਣੀ ਹੋਈ ਪੁਰਾਣੀ, ਉੱਥੇ ਫਤਵੇ ਲੋਕ ਲਾਇਆ ਕਰਦੇ। ਉੱਥੋਂ ਕਾਜ਼ੀਆਂ ਨੇ ਫਤਵਾ ਲਾਇਆ ਕਿ ਇਹਨਾਂ ਨੂੰ ਕਿਲ੍ਹੇ ਦੀ ਕੰਧ ਦੇ ਅੰਦਰ ਚਿਣਿਆ ਜਾਵੇ। ਇਸ ਪ੍ਰਕਾਰ ਸਾਧ ਸੰਗਤ ਜੀ ਫਤਵਾ ਲਾਉਣ ਤੋਂ ਸਾਹਿਬਜ਼ਾਦਿਆਂ ਦੇ ਤਾਈਂ ਉਸ ਵਕਤ ਡਰਾਇਆ ਗਿਆ। ਅਨੇਕਾਂ ਤਰ੍ਹਾਂ ਦੇ, ਕੋਈ ਤਲਵਾਰ ਖਿੱਚ ਕੇ ਪੈਂਦਾ, ਕੋਈ ਕੁਝ ਕਰਦਾ। ਨਿਡਰ ਸਾਹਿਬਜ਼ਾਦੇ ਮਹਾਰਾਜ ਦੇ ਕਿਸੇ ਦਾ ਭੈ ਨਹੀਂ ਕਰਦੇ ਹਨ। ਉਸ ਵਕਤ ਸਾਧ ਸੰਗਤ ਜੀ ਅਖੀਰ ਉਹਨਾਂ ਨੇ ਕੰਧ ਦੇ ਵਿੱਚ ਚਿਣਨ ਵਾਸਤੇ ਸਾਰਿਆਂ ਦੀ ਰਾਏ ਮੰਨ ਕਰਕੇ ਜਿਸ ਵਕਤ ਸਾਹਿਬਜ਼ਾਦਿਆਂ ਨੂੰ ਨਿਉਂ ਦੇ ਉੱਤੇ ਜਾ ਕੇ ਖੜ੍ਹੇ ਕਰ ਦਿੱਤਾ ਕਿ ਇਹਨਾਂ ਨੂੰ ਕੰਧ ਵਿੱਚ ਚਿਣਿਆ ਜਾਵੇ ਜਿਉਂਦਿਆਂ ਦੇ ਥਾਈਂ। ਇਹ ਵੀ ਤੁਰਕਾਂ ਵੇਲੇ ਦੀ ਸਜ਼ਾ ਹੁੰਦੀ ਸੀ। ਇਸੇ ਪ੍ਰਕਾਰ ਲਾਹੌਰ 'ਚ ਸ਼ਹੀਦ ਗੰਦ ਹੈ ਜਿਹੜਾ, ਉਹਦੇ 'ਚ ਵੀ ਸਿੰਘਾਂ ਨੂੰ ਜਿਉਂਦਿਆਂ ਨੂੰ ਚਿਣ ਕਰਕੇ ਸ਼ਹੀਦ ਕੀਤਾ ਸੀ। ਇਸ ਪ੍ਰਕਾਰ ਦੇ ਉਹਨਾਂ ਦੇ ਉਸ ਵੇਲੇ ਦੇ ਫਤਵੇ ਹੁੰਦੇ ਸਨ। ਸਾਧ ਸੰਗਤ ਜੀ, ਜਿਸ ਵਕਤ ਕੰਧ ਦੇ ਉੱਤੇ ਖੜ੍ਹੇ ਕਰ ਦਿੱਤੇ, ਨਵਾਬ ਆਪ ਕੋਲੇ ਆ ਕੇ ਖੜ੍ਹ ਗਿਆ, ਕਾਜੀ ਕੋਲੇ ਸ਼ਰ੍ਹਾ ਦੇ ਦੱਸਣ ਵਾਲਾ ਕਿਤਾਬ ਲਈ ਖੜ੍ਹਾ ਹੈ। ਉਸ ਵੇਲੇ ਸਾਧ ਸੰਗਤ ਜੀ ਮਲੇਰੀਆਂ ਨੇ ਇਸ ਨੂੰ ਕਿਹਾ, ਮਲੇਰੀਆਂ ਨੇ ਕਹਿਣ ਲੱਗੇ, ਜਿੱਥੇ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੰਗ ਕਰਦੇ ਸੀ, ਉੱਥੇ ਬਜੀਦਿਆ ਤੂੰ ਭੱਜ ਕੇ ਆ ਗਿਆ। ਤੂੰ ਜਿਸ ਵਕਤ ਮਹਾਰਾਜ ਤਾੜੀ ਮਾਰੀ ਹੈ, ਉਦੋਂ ਤਿੰਨ ਕੋਹ ਦੇ ਵਿੱਚ ਜਿੰਨੀ ਸਾਰੀ ਫੌਜ ਸੀ ਆਪੋ ਵਿੱਚ ਹੀ ਕਤਲਾ ਵੱਢੀ ਹੋ ਗਈ। ਜਿਹਦੀ ਬਾਬਤ ਹਜ਼ੂਰ ਨੇ ਜਫਰਨਾਮੇ 'ਚ ਲਿਖਿਆ ਕਿ ਦਸ ਲੱਖ ਜਿਹੜੀ ਸਾਡੇ ਉੱਤੇ ਭੇਜੀ ਸੀ ਉਹ ਕਰਤਾਰ ਨੂੰ ਭਾਉਂਦਾ ਸੀ, ਸਾਡੇ ਤਾੜੀ ਮਾਰਨ ਤੋਂ ਆਪੋ ਵਿੱਚ ਹੀ ਕਤਲ ਹੋ ਕੇ ਮਰ ਗਈ। ਸੋ ਇਸ ਪ੍ਰਕਾਰ ਸਾਡਾ ਰਾਹ ਵਿਹਲਾ ਕਰਤਾ ਕਰਤਾਰ ਨੇ। ਤੇ ਉਸ ਵੇਲੇ ਤੂੰ ਡਰਦਾ ਤੇ ਹਾਥੀ ਤੋਂ ਉਤਰ ਕੇ ਇੱਕ ਨੀਵੇਂ ਟੋਏ 'ਚ ਜਿਵੇਂ ਕਬਰ 'ਚ ਜਿਉਂਦਾ ਪਿਆ ਹੁੰਦਾ, ਇਉਂ ਡਰਦਾ ਪੈ ਗਿਆ ਸੀ। ਤੇ ਜਿਹੜਾ ਖਵਾਜਾ ਮਰਦੂਦ ਸੀ ਉਹ ਗੁਰੂ ਸਾਹਿਬ ਦੇ ਤੀਰਾਂ ਤੋਂ ਡਰਦਾ ਗੜ੍ਹੀ ਦੇ ਕੰਧ ਦੇ ਉਹਲੇ ਲੁੱਕ ਕੇ ਬੈਠਾ ਰਿਹਾ ਸੀ, ਉੱਠਿਆ ਹੀ ਨਹੀਂ ਸੀ ਹਨੇਰੇ ਹੋਏ ਤੋਂ ਬਿਨਾਂ। ਇਹੋ ਜਿਹੇ ਸਤਿਗੁਰੂ ਬਹਾਦਰ ਸਨ, ਉਹਨਾਂ ਦਾ ਮੁਕਾਬਲਾ ਨਹੀਂ ਤੂੰ ਕੀਤਾ, ਉਹਨਾਂ ਦੇ ਤੀਰਾਂ ਤੋਂ ਡਰਦਾ ਭੱਜਿਆ ਹੈ। ਤੇ ਹੁਣ ਇੱਥੇ ਸ਼ੀਰਖੋਰ ਬੱਚਿਆਂ ਨੇ ਕੀ ਵਿਗਾੜਿਆ, ਇਹ ਦੁੱਧ ਦੰਦੀਆਂ ਵਾਲਿਆਂ ਨੇ, ਤੂੰ ਇਹ ਪਾਪ ਕਰਨ ਲੱਗਾ ਹੈ। ਇਹ ਵੇਖ ਲੈ, ਇਸ ਇਹ ਉਜੜ ਜਾਏਗੀ ਸਰਹਿੰਦ ਜੇ ਤੂੰ ਇਹ ਪਾਪ ਕਰਦਾ ਹੈ, ਇਹ ਬਸਦੀ ਨਹੀਂ ਰਹੇਗੀ। ਇਹ ਸੁਣ ਕਰਕੇ ਨਵਾਬ ਨੇ ਦਿਲ 'ਚ ਖਿਆਲ ਕੀਤਾ ਕਿ ਰਿਹਾ ਕਰ ਦਈਏ, ਸਾਹਿਬਜ਼ਾਦਿਆਂ ਦੀ ਛੋਟੀ ਉਮਰ ਦੇ ਹੈ। ਉਸ ਵੇਲੇ ਇਸ ਝੂਠੇ ਨੰਦ ਨੇ ਕਿਹਾ ਕਿ ਹੇ ਨਵਾਬ ਜੀ, ਜੇ ਤੁਸੀਂ ਇਹਨਾਂ ਨੂੰ ਰਿਹਾ ਕਰ ਦਿਓਗੇ, ਵੱਡੇ ਹੋ ਕੇ ਤੁਹਾਡੇ ਨਾਲ ਇਹੋ ਜਿਹਾ ਜੰਗ ਕਰਨਗੇ ਜਿਵੇਂ Guru_Gobind_Singh ਸਾਹਿਬ ਨੇ ਦੇਖ ਲਿਆ ਸਾਰੀ ਹਿੰਦੂ ਤੇ ਮੁਸਲਮਾਨਾਂ ਦੀ ਖਲਕਤ ਨੂੰ ਹਿਲਚਲੀ ਪਾ ਦਿੱਤੀ ਹੈ, ਇਵੇਂ ਤੁਹਾਨੂੰ ਕਿਤੇ ਰਾਜ ਨਹੀਂ ਕਰਨ ਦੇਣਗੇ, ਵੱਡੇ ਹੋ ਜਾਣਗੇ। ਇਸ ਤਰ੍ਹਾਂ ਉਹਦਾ ਇਰਾਦਾ ਫਰਾਤਾ ਸਾਧ ਸੰਗਤ ਜੀ ਕਹਿ ਕੇ ਇਹ ਝੂਠੇ ਨੰਦ ਖੱਤਰੀ ਨੇ। ਉਸ ਵਕਤ ਸਾਧ ਸੰਗਤ ਜੀ ਫਿਰ ਨਵਾਬ ਨੇ ਆਗਿਆ ਦੇ ਦਿੱਤੀ ਕਿ ਇਹਨਾਂ ਨੂੰ ਨੀਵਾਂ ਚਿਣਿਆ ਜਾਵੇ। ਨੀਵਾਂ 'ਚ ਚਿਣਨ ਵੇਲੇ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਨੂੰ ਬਾਬਾ ਫਤਿਹ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਉਸ ਵਕਤ ਸੱਤ ਸਾਲ ਦੀ ਉਮਰ ਸੀ, ਸੱਤ ਸਾਲ ਦੀ ਉਮਰ ਦੇ ਸਨ, ਜਿਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਜੋਤੀ ਜੋਤ ਸਮਾਏ ਹੈ, ਉਸ ਵੇਲੇ ਔਰੰਗਜ਼ੇਬ ਬਾਦਸ਼ਾਹ ਨੇ ਮੁਗਲੀਆ ਹਕੂਮਤ ਵੱਲੋਂ ਦੋ ਇਹਨਾਂ ਨੂੰ ਸਿਪਾਹੀ ਭੇਜੇ ਸਨ ਮੁਗਲ, ਜਿਨ੍ਹਾਂ ਦੀ ਨੀਲੀ ਵਰਦੀ ਸੀ। ਉਸ ਨੀਲੀ ਵਰਦੀ ਸਮੇਤ ਪਰਵਾਨੇ ਮਹਾਰਾਜ ਕੋਲ ਲੈ ਕੇ ਆਏ ਸੀ, ਮੈਨੂੰ ਔਰੰਗਜ਼ੇਬ ਨੇ ਕਿਹਾ ਸੀ ਮਿਲੋ ਤੁਸੀਂ। ਮਹਾਰਾਜ ਨੇ ਕਿਹਾ ਸੀ ਕਿ ਸਾਨੂੰ ਕੋਈ ਮਿਲਣ ਦੀ ਲੋੜ ਨਹੀਂ, ਹੁਣ ਤੇਗ ਹੱਥ ਹੋਵੇ ਕਿਤੇ ਉਦੋਂ ਤੇਰੇ ਨਾਲ ਮੇਲ ਕਰਾਂਗੇ।
ਇਹ ਬਚਨ ਮਹਾਰਾਜ ਸਾਹਿਬ ਜੀ ਉੱਤਰ ਲਿਖੇ ਸਨ। ਉਸ ਵੇਲੇ ਉਹਨਾਂ ਨੂੰ ਮੁਸਲਮਾਨਾਂ ਨੂੰ ਆਇਆਂ ਨੂੰ ਵੇਖ ਕੇ ਬਾਕੀ ਦੇ ਜਿਹੜੇ ਪਿੰਡਾਂ ਦੀ ਜਨਤਾ ਸੀ ਬੜੇ ਭੈ ਭੀਤ ਹੋ ਗਏ ਵੀ ਨੌਵੇਂ ਪਾਤਸ਼ਾਹ ਸ਼ਹੀਦ ਹੋ ਗਏ ਹੈ ਤੇ ਹੁਣ ਇਹ ਪਰਵਾਨੇ ਲੈ ਕੇ ਮੁਗਲ ਆਏ ਹਨ। ਉਸ ਵਕਤ ਬਾਬਾ ਫਤਿਹ ਸਿੰਘ ਸਾਹਿਬ ਜੀ ਛੋਟੀ ਅਵਸਥਾ ਸਨ ਜਿਹੜੇ, ਇਹ ਉਸ ਵਕਤ ਖੇਲਦੇ ਹੋਏ ਨੇ, ਨੀਲੇ ਬਸਤਰ ਪਹਿਰ ਕੇ ਚੋਲਾ ਪਹਿਰਿਆ ਹੋਇਆ, ਢਿੱਲੀ ਜਿਹੀ ਦਸਤਾਰ ਸਜਾਈ ਹੈ ਤੇ ਮਹਾਰਾਜ ਸਾਹਿਬ ਦੇ ਹਜ਼ੂਰ ਆ ਗਏ। ਆ ਸਤਿਗੁਰਾਂ ਨੂੰ ਮੱਥਾ ਟੇਕਿਆ, ਮੋਢੇ ਤੇ ਸਲੋਤਰ ਰੱਖਿਆ ਹੋਇਆ। ਗੁਰੂ ਸਾਹਿਬ ਹੱਸ ਪਏ, ਕਹਿਣ ਲੱਗੇ ਭਾਈ ਫਤਿਹ ਸਿੰਘ ਤੇਰਾ ਵੀ ਪੰਥ ਚੱਲੇਗਾ। ਇਹ ਬਚਨ ਕੀਤਾ ਸੀ। ਇਹ ਬਾਬੇ ਫਤਿਹ ਸਿੰਘ ਦਾ ਪੰਥ ਹੈ, ਨਿਹੰਗਾਂ ਸਿੰਘਾਂ ਦਾ ਜਿਹੜਾ ਜੱਥਾ ਹੈ। ਇਸ ਪ੍ਰਕਾਰ ਇਹ ਜਦੋਂ ਅਰਦਾਸ ਕਰਦੇ ਫਤਿਹ ਸਿੰਘ ਕੇ ਜਥੇ ਸਿੰਘ ਨਾਲ ਕਹਿੰਦੇ ਆ। ਇਹ ਬਾਬੇ ਫਤਿਹ ਸਿੰਘ ਜੀ ਦਾ ਸਤਿਗੁਰੂ ਕਲਗੀਧਰ ਦੇ ਇਸ ਤਰ੍ਹਾਂ ਬਚਨ ਦੇ ਨਾਲ ਇਹਨਾਂ ਦੇ ਨਾਂ ਤੋਂ ਨਿਹੰਗਾਂ ਸਿੰਘਾਂ ਦਾ ਜਿਹੜਾ ਜੱਥਾ ਹੈ, ਇਹ ਬਾਬੇ ਫਤਿਹ ਸਿੰਘ ਦਾ ਪੰਥ ਹੈ। ਉਂਝ ਪੰਜਾਂ ਪਿਆਰਿਆਂ ਤੋਂ ਹੀ ਸਾਰੇ ਅੰਮ੍ਰਿਤਧਾਰੀ ਹਨਗੇ, ਜਿੱਥੋਂ ਮਹਾਰਾਜ ਨੇ ਖਾਲਸਾ ਪੈਦਾ ਕੀਤਾ ਹੈ। ਪਰ ਬਾਬਾ ਹਿੰਮਤ ਸਿੰਘ ਜੀ ਜਿਹੜੇ ਪੰਜਾਂ ਪਿਆਰਿਆਂ ਚੋਂ ਸੀ, ਉਹ ਬਾਬੇ ਫਤਿਹ ਸਿੰਘ ਦੇ ਉਦੋਂ ਪੈਰੀਂ ਪੈ ਗਏ ਸੀ। ਉਹ ਨਿਹੰਗ ਸਿੰਘ ਬਾਬੇ ਹਿੰਮਤ ਸਿੰਘ ਦਾ ਨਾਮ ਵੀ ਪੈ ਗਿਆ, ਇਸ ਕਰਕੇ ਹਿੰਮਤ ਸਿੰਘ ਨਿਹੰਗ ਸਿੰਘ ਰਹਿਤਨਾਮੇ 'ਚ ਇਸ ਪ੍ਰਕਾਰ ਲਿਖਿਆ ਹੋਇਆ ਹੈ। ਇਸ ਪ੍ਰਕਾਰ ਫਤਿਹ ਸਿੰਘ ਤੋਂ ਬਾਬਾ ਹਿੰਮਤ ਸਿੰਘ ਜੀ ਪੰਜਾਂ ਪਿਆਰਿਆਂ 'ਚ ਹੋਏ ਅਤੇ ਇਸੇ ਤਰ੍ਹਾਂ ਹੋਰ ਬਾਕੀ ਦੇ ਨਿਹੰਗ ਸਿੰਘ, ਨੈਣਾ ਸਿੰਘ, ਫੂਲਾ ਸਿੰਘ ਆਦਿਕ ਖਾਲਸੇ ਦੇ ਰਾਜ ਵੇਲੇ ਜਿਹੜੇ ਹੋਏ ਹਨ। ਇਉਂ ਸਾਧ ਸੰਗਤ ਜੀ ਇਹ ਨਿਹੰਗਾਂ ਸਿੰਘਾਂ ਦਾ ਉੱਥੋਂ ਮਹਾਰਾਜ ਸਾਹਿਬ ਦੇ ਸਾਹਿਬਜ਼ਾਦੇ ਦੇ ਸਤਿਗੁਰਾਂ ਦੇ ਵਰਦਾਨ ਤੋਂ ਪੰਥ ਚੱਲਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਬਾਬਾ ਫਤਿਹ ਸਿੰਘ ਸਾਹਿਬ ਜੀ ਨਿਉ 'ਚ ਖੜ੍ਹੇ ਹਨ ਅਤੇ ਬਾਬਾ ਜੋਰਾਵਰ ਸਿੰਘ ਦੀ ਨੌ ਸਾਲ ਦੀ ਉਮਰ ਹੈ, ਇਹ ਨਿਉ 'ਚ ਖੜ੍ਹੇ ਹਨ। ਦੋਹਾਂ ਸਾਹਿਬਜ਼ਾਦਿਆਂ ਨੇ ਸ੍ਰੀ ਜਪੁ ਸਾਹਿਬ ਨੂੰ ਆਰੰਭ ਕੀਤਾ ਹੈ। ਜਪੁ ਸਾਹਿਬ ਦਾ ਪਾਠ ਕਰਨ ਲੱਗੇ ਦੋਵੇਂ ਭਰਾ ਤੇ ਪਾਠ ਕਰਦਿਆਂ ਕਰਦਿਆਂ ਜਿਸ ਵਕਤ ਸਾਧ ਸੰਗਤ ਜੀ ਕੰਧਾਂ ਨੂੰ ਉਸਾਰਨ ਲੱਗੇ, ਉਹ ਜਿਹੜੀ ਇੱਟ ਲਾਉਣ ਦਸ ਗੁਰ ਜੋਤ ਪ੍ਰਕਾਸ਼ ਗ੍ਰੰਥ ਵਿੱਚ ਸੰਤਾਲੀ ਸਿੱਖ ਵਾਲੇ ਭਾਈ ਸੁੰਦਰ ਸਿੰਘ ਜਿਹਨੇ ਦਸਾਂ ਗੁਰਾਂ ਦੇ ਦਸ ਗੁਰ ਜੋਤ ਪ੍ਰਕਾਸ਼ ਗ੍ਰੰਥ ਬਣਾਇਆ ਹੈ, ਉਹਨਾਂ ਲਿਖਿਆ ਹੈ ਕਿ ਜਿਹੜੀ ਇੱਟ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਨਾਲ ਲੱਤਾਂ ਦੇ ਨਾਲ ਲਾਉਂਦੇ ਹਨ, ਉਹ ਇੱਟ ਹੀ ਉੱਡ ਕੇ ਬੰਬ ਵਾਂਗੂ ਜਿਹੜੇ ਉੱਥੇ ਖੜ੍ਹੇ ਆ ਕਰਮਚਾਰੀ ਸਾਰਿਆਂ ਦੇ ਉੱਤੇ ਡਿੱਗ ਕੇ ਪੈਂਦੀ ਹੈ। ਬਹੁਤ ਸਾਰੇ ਫੱਟੜ ਹੋ ਗਏ, ਕਿਸੇ ਦਾ ਨੱਕ ਟੁੱਟ ਗਿਆ, ਕਿਸੇ ਦਾ ਮੱਥਾ ਪਾੜ ਗਿਆ, ਕਿਸੇ ਦੇ ਹੱਥਾਂ 'ਤੇ ਸੱਟਾਂ ਵੱਜੀਆਂ, ਕਿਸੇ ਦੇ ਲੱਕ 'ਤੇ ਵੱਜੀਆਂ। ਇਉਂ ਬਾਹਲੇ ਜਦੋਂ ਫੱਟੜ ਹੋ ਗਏ, ਫਿਰ ਉਹਨਾਂ ਨੇ ਕਿਹਾ ਵੀ ਇਹ ਤਾਂ ਕੋਈ ਉਪਾਅ ਨਹੀਂ ਚੱਲਦਾ। ਫਿਰ ਓਨੇ ਆਦਮੀ ਲੱਗ ਕੇ ਇੱਟਾਂ ਫੜ ਕੇ ਖੜ੍ਹਨ ਲੱਗ ਗਏ। ਉਹ ਜਿਹੜੀ ਇੱਟ ਨੂੰ ਫੜਦੇ ਨਹੀਂ ਉਹ ਡਿੱਗ ਕੇ ਸਾਧ ਸੰਗਤ ਜੀ ਉੱਡ ਕਰਕੇ ਇੱਟ ਜਿਹੜੀ ਸਾਹਿਬਜ਼ਾਦੇ ਅੰਗ ਨਾਲ ਲੱਗ ਜਾਂਦੀ ਹੈ, ਉਹ ਇੱਟ ਉੱਡ ਕੇ ਬੰਬ ਵਾਂਗੂ ਪੈਂਦੀ ਉਹਨਾਂ ਦੇ ਉੱਤੇ। ਇਸ ਪ੍ਰਕਾਰ ਦੀ ਹਾਲਤ ਹੋ ਰਹੀ ਹੈ। ਫਿਰ ਇਹਨਾਂ ਫੜ ਫੜ ਕੇ ਨਿਉ ਸਾਧ ਸੰਗਤ ਜੀ ਕੱਢੀ। ਨਿਉ ਕੱਢਦਿਆਂ ਹੋਇਆਂ ਛਾਤੀ ਤੱਕ ਜਦੋਂ ਕੰਧ ਆ ਗਈ, ਜਪੁ ਸਾਹਿਬ ਦੇ ਭੋਗ ਉਸ ਵਕਤ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਨੇ ਤੇ ਫਤਿਹ ਸਿੰਘ ਸਾਹਿਬ ਜੀ ਨੇ ਪਾ ਲਏ। ਦੋਹਾਂ ਨੇ ਜਪੁ ਸਾਹਿਬ ਦੇ ਭੋਗ ਪਾ ਕੇ ਮਗਰੋਂ ਗੱਜ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਗਜਾ ਕਰਕੇ ਉਸ ਵਕਤ ਸਾਧ ਸੰਗਤ ਜੀ ਸੱਚਖੰਡ ਨੂੰ ਚੜ੍ਹਾਈ ਕਰ ਲਈ। ਜਦੋਂ ਸੱਚਖੰਡ ਨੂੰ ਚੜ੍ਹਾਈ ਕੀਤੀ, ਜ਼ਾਲਮਾਂ ਨੇ ਸ਼ਹੀਦ ਹੋਇਆਂ ਨੂੰ ਫਿਰ ਜ਼ਾਲਮਾਂ ਨਾਲ ਵਾਰ ਕਰਕੇ ਦੋਹਾਂ ਦੇ ਸਿਰ ਧੜ ਤੋਂ ਵੱਖਰੇ ਕਰਤੇ ਸੀ। ਸ਼ਹੀਦ ਪਹਿਲਾਂ ਹੋ ਗਏ ਸਨ ਦੋਵੇਂ ਸਾਹਿਬਜ਼ਾਦੇ। ਇਸ ਪ੍ਰਕਾਰ ਸਾਧ ਸੰਗਤ ਜੀ ਬੜਾ ਭਾਰੀ ਸਰਹੰਦ 'ਚ ਕਹਿਰ ਵਰਤਿਆ, ਬੜੀ ਭਾਰੀ ਹਨੇਰੀ ਆਈ ਅਤੇ ਬਹੁਤ ਤੂਫਾਨ ਉੱਡਿਆ, ਬਹੁਤ ਸਾਰੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਿਆ, ਬੜੇ ਸਾਰਿਆਂ ਲੋਕਾਂ ਨੂੰ ਮੰਦਾ ਜਿਹਾ ਦਿਨ ਹੋ ਕੇ ਬਹੁਤ ਸਾਰਿਆਂ ਦੇ ਚਿੱਤ ਉਦਾਸ ਹੋ ਕੇ ਚਟਪਟੀ ਲੱਗ ਗਈ। ਇਸ ਪ੍ਰਕਾਰ ਦੀ ਹਾਲਤ ਹੋ ਗਈ, ਦੇਖ ਕੇ ਲੋਕਾਂ ਨੇ ਕਿਹਾ ਬਸ ਹੁਣ ਇਹ ਬੜਾ ਭਾਰੀ ਪਾਪ ਹੋ ਗਿਆ ਸਰਹੰਦ 'ਚ, ਇਹ ਸਰਹੰਦ ਨਹੀਂ ਵਸਦੀ ਰਹੇਗੀ, ਇਹ ਉੱਜੜ ਜਾਵੇਗੀ। ਇਸ ਪ੍ਰਕਾਰ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਦੀ ਜਦੋਂ ਸ਼ਹੀਦੀ ਹੋਈ, ਉਸ ਵਕਤ ਮਾਤਾ ਸਾਹਿਬ ਜੀ ਜਿੱਥੇ ਬੁਰਜ 'ਚ ਬੈਠੇ ਸਨ, ਉੱਥੇ ਆ ਕੇ ਮੋਤੀ ਮਹਿਰਾ ਸੀ ਜਿਹੜਾ ਦੁੱਧ ਦੀ ਸੇਵਾ ਮਾਤਾ ਨੂੰ ਲਿਆ ਕੇ ਕਰਦਾ ਸੀ, ਉਸ ਨੇ ਆ ਕੇ ਕਿਹਾ ਮਾਤਾ ਸਾਹਿਬ ਜੀ ਸਾਹਿਬਜ਼ਾਦੇ ਤਾਂ ਸ਼ਹੀਦ ਹੋ ਗਏ। ਸੁਣ ਕਰਕੇ ਮਹਾਰਾਜ ਸਾਹਿਬ ਮਾਤਾ ਸਾਹਿਬ ਨੇ ਕਿਹਾ ਉਸੇ ਵੇਲੇ ਕਿ ਕੋਈ ਨਹੀਂ, ਇਹਨਾਂ ਦੇ ਦਾਦਿਆਂ ਨੇ ਜਿਸ ਪ੍ਰਕਾਰ ਸੀਸ ਵਾਰਿਆ ਸੀ ਇਸੇ ਪ੍ਰਕਾਰ ਇਹਨਾਂ ਵੀ ਧਰਮ ਦੀ, ਉਹਨਾਂ ਦੇ ਪੋਤਰੇ ਸਨ, ਇਹਨਾਂ ਨੂੰ ਧਰਮ ਦੇ ਵਾਸਤੇ ਸਿਰ ਵਾਰਨਾ ਯੋਗ ਹੀ ਸੀ। ਸਰੀਰ ਕਿਹੜਾ ਸਦਾ ਕਾਇਮ ਰਹਿਣੇ ਹੈ। ਧੰਨ ਹਨ ਜਿਨ੍ਹਾਂ ਨੂੰ ਸਾਹਿਬਜ਼ਾਦਿਆਂ ਨੇ ਗੁਰੂ ਕਲਗੀਧਰ ਦੇ ਪੁੱਤਰ ਹੋ ਕੇ ਧਰਮ ਵਾਸਤੇ ਸੀਸ ਵਾਰਿਆ, ਧਰਮ ਤਾਂ ਨਹੀਂ ਨਾ ਹਾਰੇ। ਇਸ ਪ੍ਰਕਾਰ ਜਦੋਂ ਬਚਨ ਕਹੇ, ਉਸ ਵਾਲੇ ਸਾਹਿਬਜ਼ਾਦਿਆਂ ਨੇ ਆ ਕੇ ਫਤਿਹ ਬੁਲਾਈ। ਇਹ ਗੁਰਬਿਲਾਸ 'ਚ ਭਾਈ ਸੁੱਖਾ ਸਿੰਘ ਲਿਖਿਆ। ਫਤਿਹ ਗਜਾਉਣ ਤੋਂ ਕਿਹਾ ਮਾਤਾ ਨੇ, ਕਾਕੇ ਤੁਹਾਡੇ ਦਰਸ਼ਨ ਨਹੀਂ ਹੁੰਦੇ। ਇਹਨਾਂ ਨੇ ਕਿਹਾ ਮਾਤਾ ਸਾਹਿਬ ਜੀ ਅਸੀਂ ਹੁਣ ਅਕਾਲ ਬਾਣਾ ਪਹਿਰਿਆ ਹੋਇਆ ਹੈ, ਸਾਡਾ ਸਰੀਰ ਦਿਸਣ ਵਾਲਾ ਨਹੀਂ ਹੈ। ਉਸ ਵੇਲੇ ਕਿਹਾ ਮਾਤਾ ਜੀ ਨੇ ਅਸੀਂ ਵੀ ਚੱਲਣਾ ਚਾਹੁੰਦੇ ਹਾਂ ਸੱਚਖੰਡ ਨੂੰ। ਉਸ ਵੇਲੇ ਦੀਆਂ ਗੱਲਾਂ ਕਈਆਂ ਤੁਰਕਾਂ ਨੇ ਇਤਿਹਾਸਾਂ ਤੋਂ ਲੈ ਕੇ ਲਿਖਿਆ ਕਿ ਮਾਤਾ ਨੇ ਟੋਡਰ ਮੱਲ ਨੂੰ ਕਿਹਾ ਹੀਰਾ ਦੇ ਦੇ ਸਾਨੂੰ, ਅਸੀਂ ਚੱਟ ਲਈਏ। ਕਈਆਂ ਨੇ ਕਿਹਾ ਮਾਤਾ ਸਾਹਿਬ ਮਹਿਲ ਤੋਂ ਗਿਰ ਕੇ ਸ਼ਹੀਦ ਹੋਏ ਹੈ, ਪਰ ਇਹ ਗੱਲ ਨਹੀਂ ਹੈ। ਮਾਤਾ ਸਾਹਿਬ ਜੀ ਤਾਂ ਯੋਗਾ ਅਭਿਆਸੀ ਸਨ, ਜਿਨ੍ਹਾਂ ਬਾਬਤ ਬਚਿੱਤਰ ਨਾਟਕ 'ਚ Guru_Gobind_Singh ਸਾਹਿਬ ਲਿਖਿਆ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਯੋਗ ਸਾਧਨਾ ਸਾਧਾ। ਯੋਗਾ ਅਭਿਆਸੀ ਸਨ ਮਾਤਾ ਜੀ। ਜਿੱਥੇ ਗੁਰੂ ਮਹਾਰਾਜ ਸਾਹਿਬ ਛੱਬੀ ਸਾਲ ਭੋਰੇ 'ਚ ਬਾਬੇ ਬਕਾਲੇ ਤਪ ਕਰਦੇ ਰਹੇ ਹੈ, ਉੱਥੇ ਮਾਤਾ ਵੀ ਯੋਗ ਯੋਗ ਦੇ ਨਾਲ ਪਰਮੇਸ਼ਰ ਜੁੜ ਕੇ Simran ਕਰਦੇ ਰਹਿੰਦੇ ਸਨ। ਇਉਂ ਮਾਤਾ ਸਾਹਿਬ ਜੀ ਨੂੰ ਉਸ ਵਕਤ ਜਲ ਮੰਗਵਾ ਕੇ ਇਸ਼ਨਾਨ ਕਰਕੇ ਸ੍ਰੀ ਜਪੁ ਸਾਹਿਬ ਦਾ ਪਾਠ ਕੀਤਾ ਹੈ, ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ ਤੇ ਆਪਣੀ ਸੁਤੰਤਰਤਾ ਨਾਲ ਬੈਠਿਆਂ ਨੇ ਦਸਵੇਂ ਦਵਾਰ ਥਾਈਂ ਜਿਵੇਂ ਯੋਗਾ ਅਭਿਆਸੀ ਪ੍ਰਾਣ ਖਿੱਚ ਲੈਂਦਾ ਕੋਈ, ਇਸ ਪ੍ਰਕਾਰ ਮਾਤਾ ਜੀ ਨੇ ਪ੍ਰਾਣ ਆਪਣੇ ਖਿੱਚ ਕਰਕੇ ਦਸਵੇਂ ਦਵਾਰ ਦੇ ਥਾਈਂ ਮਾਤਾ ਜੀ ਨੇ ਪ੍ਰਾਣ ਛੱਡੇ ਹਨ। ਉੱਥੋਂ ਦੇ ਪ੍ਰੇਮੀਆਂ ਦੇ ਪਾਸ ਜਿਹੜੇ ਪੁਰਾਣੇ ਸੇਵਾਦਾਰ ਹੁੰਦੇ ਸੀ, ਉਹਨਾਂ ਨੂੰ ਜਾ ਕੇ ਭਾਈ ਵੀਰ ਸਿੰਘ ਜੀ ਜੋ ਖਾਲਸਾ ਸਮਾਚਾਰ ਵਾਲੇ ਸੀ, ਉਹਨੂੰ ਪੁੱਛਿਆ, ਭਾਈ ਇਹ ਲੋਕ ਕਹਿੰਦੇ ਮਾਤਾ ਜੀ ਮਹਿਲ ਤੋਂ ਡਿੱਗ ਕੇ ਸ਼ਹੀਦ ਹੋਏ ਹੈ ਅਤੇ ਕੋਈ ਕਹਿੰਦੇ ਹੀਰਾ ਚੱਟ ਕੇ, ਇਹ ਗੱਲ ਕਿਵੇਂ ਹੈ? ਉਹਨਾਂ ਨੇ ਕਿਹਾ, ਮਹਾਰਾਜ ਵਾਹਿਗੁਰੂ ਕਹੋ, ਮਾਤਾ ਸਾਹਿਬ ਜੀ ਐਡੇ ਹੋਣਹਾਰ ਸਨ, ਕਮਾਈ ਵਾਲੇ ਸਨ, ਉਹਨਾਂ ਦੀ ਬਾਬਤ ਇਹ ਲੋਕ ਇਤਿਹਾਸਕ ਨਿੰਦਿਆ ਕਰਦੇ ਹਨ, ਜਿਨ੍ਹਾਂ ਨੂੰ ਵਾਕਫੀਅਤ ਨਹੀਂ, ਜਿਨ੍ਹਾਂ ਦੀ ਬਾਬਤ Guru_Gobind_Singh ਸਾਹਿਬ ਆਪ ਕਹਿੰਦੇ ਵੀ ਯੋਗਾ ਅਭਿਆਸੀ ਸਨ। ਉਹ ਮਾਤਾ ਜੀ ਆਪਣੀ ਖੁਸ਼ੀ ਦੇ ਨਾਲ ਯੋਗਾ ਅਭਿਆਸ ਦੇ ਨਾਲ ਪ੍ਰਾਣਾਂ ਨੂੰ ਚੜ੍ਹਾ ਕੇ ਦਸਵੇਂ ਦਵਾਰ ਥਾਣੀ ਪ੍ਰਾਣ ਕੱਢ ਕੇ ਸੱਚਖੰਡ ਨੂੰ ਗਏ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਦੇ ਨਾਲ ਮਿਲ ਕੇ ਮਾਤਾ ਸਾਹਿਬ ਜੀ ਤੇ ਦੋਵੇਂ ਸਾਹਿਬਜ਼ਾਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਵਿੱਚ ਸੱਚਖੰਡ 'ਚ ਪਹੁੰਚ ਕੇ ਜਾ ਫਤਿਹ ਗਜਾਈ ਨਮਸਕਾਰ ਕੀਤੀ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਸ ਪ੍ਰਕਾਰ ਇਹ ਕੌਂਤਕ ਕੀਤੇ। ਫਿਰ ਗੁਰੂ ਕਲਗੀਧਰ ਜੀ ਨੇ ਜਿਸ ਵਕਤ ਖਬਰ ਮੰਗਵਾਈ ਹੈ, ਜਾ ਕੇ ਲੰਮਿਆਂ ਦੇ ਵਿੱਚ ਤੇ ਬਾਹਰ ਰਾਹ ਕੱਲੇ ਦੇ ਪਾਸ ਬੈਠੇ ਆ, ਰਾਹਕੋਟ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸਾਹਿਬਜ਼ਾਦੇ ਦੀ ਖਬਰ ਮਾਹੀ ਲੈਣ ਵਾਸਤੇ ਆਇਆ ਹੈ। ਉਸ ਮਾਹੀ ਨੇ ਜਿਸ ਵੇਲੇ ਖਬਰ ਸੁਣੀ ਹੈ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ ਹੈ, ਉਸ ਵੇਲੇ ਆ ਕੇ ਮਹਾਰਾਜ ਸਾਹਿਬ ਦੇ ਪਾਸ ਬੇਨਤੀ ਕੀਤੀ ਹੈ ਕਿ ਮਹਾਰਾਜ ਜੀ, ਸਾਹਿਬਜ਼ਾਦੇ ਤੇ ਮਾਤਾ ਸਾਹਿਬ ਤਾਂ ਸ਼ਹੀਦ ਹੋ ਗਏ। ਗੁਰੂ ਮਹਾਰਾਜ ਸਾਹਿਬ ਜੀ ਕਰੌਂਦੇ ਦਾ ਬੂਟਾ ਹੈ ਉੱਥੇ ਟਾਹਲੀਆਣੇ ਸਾਹਿਬ ਗੁਰਦੁਆਰੇ, ਉਹਦੇ ਹੇਠਾਂ ਬੈਠੇ ਸਨ। ਉੱਥੇ ਮਾਹੀ ਨੇ ਆ ਕੇ ਮਹਾਰਾਜ ਦੇ ਪਾਸ ਕਿਹਾ ਕਿ ਸੱਚੇ ਪਾਤਸ਼ਾਹ ਕੋਈ ਸੇਵਾ। ਮਹਾਰਾਜ ਨੇ ਕਿਹਾ ਸਾਨੂੰ ਦੁੱਧ ਦੀ ਲੋੜ ਹੈ, ਦੁੱਧ ਦੇ। ਉਹਨੇ ਕਿਹਾ ਮਹਾਰਾਜ ਮੇਰੀਆਂ ਝੋਟੀਆਂ ਤਾਂ ਸਾਰੀਆਂ ਔਸਰ ਹਨ। ਮਹਾਰਾਜ ਕਹਿੰਦੇ ਥਾਪੀ ਮਾਰ ਕੇ ਬੈਠ। ਜੋ ਥਾਪੀ ਮਾਰ ਕੇ ਬੈਠਾ ਸਾਧ ਸੰਗਤ ਜੀ, ਉਸ ਨੂੰ ਮਹਾਰਾਜ ਸਾਹਿਬ ਜੀ ਨੇ ਇੱਕ ਸੌ ਸਤਾਸੀ ਗਲੀਆਂ ਵਾਲਾ ਗੰਗਾ ਸਾਗਰ ਸੀ ਜਿਹੜਾ ਉਹ ਦਿੱਤਾ। ਜਿਹੜਾ ਹੁਣ ਅਨਾਇਤ ਖਾਂ ਵਗੈਰਾ ਜਿਹੜੇ ਸੀ ਉਹ ਜਦੋਂ ਗਏ ਹੈ ਬਹਾਵਲਪੁਰ ਨੂੰ ਰਿਆਸਤ ਚੋਂ ਨਾਲ ਹੀ ਲੈ ਗਏ ਹੈ। ਇਹ ਗੁਰੂ ਸਾਹਿਬ ਦੀ ਯਾਦਗਾਰ ਸੀ ਉਹਨਾਂ ਦੇ ਪਾਸ। ਉਹਦੇ ਵਿੱਚ ਮਹਾਰਾਜ ਨੇ ਚੋਣ ਨੂੰ ਕਿਹਾ। ਉਸ ਗੰਗਾ ਸਾਗਰ 'ਚ ਇਸ ਤਰ੍ਹਾਂ ਦੀ ਸ਼ਕਤੀ ਸੀ, ਜਿੰਨਾ ਚਿਰ ਉਹਦੇ 'ਚ ਪਾਣੀ ਪਾਈ ਜਾਈਏ ਓਨਾ ਚਿਰ ਚੂੰਦਾ ਰਹਿੰਦਾ ਸੀ, ਤੇ ਜਿਸ ਵਕਤ ਪਾਣੀ ਪਾਉਣੋਂ ਹਟ ਜਾਈਏ ਉਦੋਂ ਚੂਣੋਂ ਹਟ ਜਾਂਦਾ ਸੀ। ਇਸ ਪ੍ਰਕਾਰ ਦੀ ਉਹਦੇ ਸ਼ਕਤੀ ਸੀ, ਤੇ ਜਦੋਂ ਭਰ ਜਾਵੇ ਉਦੋਂ ਉੱਕਾ ਹੀ ਚੂਣੋਂ ਹਟ ਜਾਂਦਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਜੀ ਨੇ ਉਹਦੇ 'ਚ ਦੁੱਧ ਚਵਾਇਆ, ਜਿਹਦੇ ਇੱਕ ਸੌ ਸਤਾਸੀ ਛੇਕ ਸਨ। ਇਸ ਪ੍ਰਕਾਰ ਉਹ ਦੁੱਧ ਚਵਾ ਕੇ ਮਹਾਰਾਜ ਸਾਹਿਬ ਜੀ ਨੇ ਉਸ ਨੂੰ ਵਰ ਦਿੱਤਾ ਸੱਚੇ ਪਾਤਸ਼ਾਹ ਨੇ ਕਿ ਤੂੰ ਤੂੰ ਜੋ ਚਾਹੇਗਾ ਹੋ ਜਾਏ। ਕਰੌਂਦੇ ਦਾ ਬੂਟਾ ਉਹ ਯਾਦਗਾਰ ਹੈ ਸੱਚੇ ਪਾਤਸ਼ਾਹ ਦੀ। ਇਸ ਪ੍ਰਕਾਰ ਸਾਹਿਬਜ਼ਾਦਿਆਂ ਦੀ ਖਬਰ ਮੰਗਵਾ ਕੇ ਕਾਹੀ ਦਾ ਬੂਟਾ ਸਤਿਗੁਰੂ ਸਾਹਿਬ ਜੀ ਸੁਤੇ ਕਿਰਪਾਨ ਦੇ ਨਾਲ ਖੁਰਚ ਰਹੇ ਸਨ। ਉਹ ਕਾਹੀ ਦੇ ਬੂਟੇ ਨੂੰ ਖੁਰਚ ਕੇ ਮਹਾਰਾਜ ਜੀ ਨੇ ਜਿਸ ਵਕਤ ਮਾਹੀ ਸਾਰਾ ਹਾਲ ਸੁਣਾ ਚੁੱਕਾ, ਉਸ ਵੇਲੇ ਮਹਾਰਾਜ ਕਹਿਣ ਲੱਗੇ ਜ਼ੁਲਮ ਦੀ ਜੜ ਹੁਣ ਪੱਟੀ ਗਈ। ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇਣ ਦੀ ਲੋੜ ਸੀ, ਹੁਣ ਜ਼ੁਲਮ ਦੀ ਜੜ ਕਾਇਮ ਨਹੀਂ ਰਹੇਗੀ। ਇਹ ਬਚਨ ਸੁਣ ਕਰਕੇ ਸਰਹੰਦ ਦੀ ਇੱਟ ਇੱਟ ਖੜਕੇਗੀ, ਤੇ ਜਿੱਥੇ ਕਹਿਰ ਹੋਇਆ ਸਾਹਿਬਜ਼ਾਦੇ ਸ਼ਹੀਦ ਹੋਏ ਆ, ਮਾਤਾ ਜੀ ਸ਼ਹੀਦ ਹੋਏ ਆ। ਉਸ ਵੇਲੇ ਸਾਧ ਸੰਗਤ ਜੀ ਇੱਕ ਉੱਥੋਂ ਦਾ ਸੰਨਿਆਸੀ ਸੀ, ਉਸ ਨੂੰ ਪਤਾ ਲੱਗਾ ਜੀ ਮਹਾਰਾਜ ਸਾਹਿਬ ਜੀ ਦੇ ਇਸ ਪ੍ਰਕਾਰ ਬਚਨ ਹੋ ਗਏ ਹੈ। ਉਹ ਬਖਸ਼ਾਉਣ ਵਾਸਤੇ ਦੀਨੇ ਪੁੱਜਿਆ ਮਹਾਰਾਜ ਦੇ ਪਾਸ। ਸਤਿਗੁਰੂ ਨੇ ਕਿਹਾ, ਤੂੰ ਐਂ ਕਰ, ਸੰਖ ਵਜਾ ਦੇ, ਜਿੱਥੇ ਜਿੱਥੇ ਤੱਕ ਤੇਰਾ ਸੰਖ ਦੀ ਆਵਾਜ਼ ਜਾਊਗੀ ਉਹ ਥਾਂ ਬਸਦਾ ਰਹਿ ਜਾਊਗਾ। ਉਹ ਸਰਹੰਦ ਦਾ ਬਾਜ਼ਾਰ ਸਾਧ ਸੰਗਤ ਜੀ ਬਸਦਾ ਰਿਹਾ। ਬਾਕੀ ਸਾਰਾ ਖਾਲਸੇ ਨੇ ਸਤਿਗੁਰੂ ਵਿੱਚ ਇੱਟਾਂ ਪਾਈਆਂ ਹਨ। ਇਸ ਪ੍ਰਕਾਰ ਬੰਦੇ ਬਹਾਦਰ ਵੇਲੇ ਉਹ ਸਰਹੰਦ ਤਾਈਂ ਉਜਾੜਿਆ। ਦੁਸ਼ਮਣ ਜਿਹੜਾ ਸੀ ਵਜੀਦਾ, ਉਸ ਵਜੀਦੇ ਦੇ ਤਾਈਂ ਪਕੜ ਕਰਕੇ ਸਾਧ ਸੰਗਤ ਜੀ ਜਦੋਂ ਭੱਜ ਚੱਲਿਆ ਸੀ ਜੰਗ ਵਿੱਚੋਂ, ਉਸ ਵੇਲੇ ਪਕੜ ਕੇ ਹਾਥੀ ਤੋਂ ਥੱਲੇ ਡਿੱਗ ਪਿਆ। ਪਕੜ ਕਰਕੇ ਉਸਦੇ ਤਾਈਂ ਜਿਉਂਦੇ ਦੇ ਤਾਈਂ ਅੱਗ ਵਿੱਚ ਪਾ ਕੇ ਸਾੜਿਆ ਸੀ। ਇਸ ਪ੍ਰਕਾਰ ਡੰਡ ਦਿੱਤਾ ਸੀ ਵਜੀਦੇ ਦੇ ਤਾਈਂ। ਇਉਂ ਉਹ ਦੁਸ਼ਮਣ ਜਿਹੜਾ ਵੈਰ ਕਰਨ ਵਾਲਾ ਸੀ, ਸਾਹਿਬਜ਼ਾਦਿਆਂ ਦੇ ਤਾਈਂ ਸ਼ਹੀਦ ਕਰਨ ਵਾਲਾ ਸੀ, ਉਹਨੂੰ ਡੰਡ ਮਿਲਿਆ ਸੀ। ਅੱਜ ਉਹਨਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਾ ਗੁਰਪੁਰਬ ਹੈ, ਮਾਤਾ ਸਾਹਿਬ ਦੇ ਜੋਤੀ ਜੋਤ ਸਮਾਉਣ ਦਾ। ਅਤੇ ਫਿਰ ਉਸ ਵੇਲੇ ਜਗ੍ਹਾ ਵੀ ਨਹੀਂ ਸੀ ਦਿੱਤੀ ਸੰਸਕਾਰ ਕਰਨ ਵਾਸਤੇ। ਟੋਡਰ ਮੱਲ ਦੇ ਪੁੱਤਰਾਂ ਨੂੰ ਭਾਈ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਕਿ ਮੋਹਰਾਂ ਵਿਛਾ ਕੇ ਜੋਤੀ ਸਰੂਪ ਵਾਲੀ ਜਿਹੜੀ ਜਗ੍ਹਾ ਸੀ ਅੰਗੀਠੇ ਵਾਲੀ, ਉਹ ਲੈ ਕੇ ਸਾਹਿਬਜ਼ਾਦਿਆਂ ਦੇ ਮਾਤਾ ਸਾਹਿਬ ਦਾ ਸੰਸਕਾਰ ਕੀਤਾ ਸੀ, ਸੰਗਤ ਨੇ Kirtan ਕੀਤਾ ਸੀ ਅਤੇ ਮਹਾਰਾਜ ਸਾਹਿਬ ਦੇ ਮਾਤਾ ਵਾਸਤੇ ਕੜਾਹ ਪ੍ਰਸ਼ਾਦ ਕਰਕੇ ਅਰਦਾਸ ਕਰਕੇ ਵਰਤਾਇਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਸ਼ਹੀਦੀ ਗੁਰਪੁਰਬ ਉੱਥੇ ਸੰਗਤਾਂ ਅੱਜ ਸਵੇਰ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਕੇ ਯਾਤਰਾ ਕਰਨ ਵਾਸਤੇ ਸਾਰੀਆਂ ਸੰਗਤਾਂ ਜੋਤੀ ਸਰੂਪ ਪੁੱਜਦੀਆਂ ਗੁਰਦੁਆਰਾ ਸਾਹਿਬ ਵਿੱਚ। ਇਸ ਪ੍ਰਕਾਰ ਇਸ ਸਰਹੰਦ ਵਿੱਚ ਸਾਕਾ ਹੋਇਆ ਹੈ, ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਕੇ ਵਿਖਾਏ ਹੈ। ਉਹਨਾਂ ਸਾਹਿਬਜ਼ਾਦਿਆਂ ਦੀ ਅੱਜ ਯਾਦਗਾਰ 'ਚ ਆਪਾਂ ਬੈਠੇ ਹਾਂ, ਇੱਥੇ ਕਲਕੱਤੇ ਦੀ ਸੰਗਤ 'ਚ ਆਪਾਂ ਮਨਾ ਰਹੇ ਹਾਂ। ਧੰਨ ਗੁਰੂ ਮਹਾਰਾਜ ਸਾਹਿਬ ਦੇ ਪਿਆਰੇ ਹਨ, ਜਿਨ੍ਹਾਂ ਨੇ ਸਾਧ ਸੰਗਤ ਜੀ ਸਾਡੇ ਕੇਸਾਂ ਨੂੰ, ਸਾਡੀਆਂ ਦਾੜ੍ਹੀਆਂ ਨੂੰ ਕਾਇਮ ਰੱਖਣ ਵਾਸਤੇ ਸੱਤ ਸਾਲ ਦੀ ਕੀ ਉਮਰ ਹੋਈ ਹੁੰਦੀ ਹੈ, ਨੌ ਸਾਲ ਦੀ ਕੀ ਉਮਰ ਹੁੰਦੀ ਹੈ, ਇੰਨੀ ਉਮਰ 'ਚ ਸ਼ਹੀਦੀਆਂ ਪ੍ਰਾਪਤ ਕਰਕੇ ਅਤੇ ਮਾਤਾ ਨੂੰ ਵੀ ਦੱਸਿਆ ਕਿ ਧਰਮ ਵਾਸਤੇ ਮਾ ਦਾਦੀ ਜੋ ਇਹਨਾਂ ਸਾਹਿਬਜ਼ਾਦਿਆਂ ਦੀ ਮਾਤਾ ਗੁਜਰੀ ਜੀ ਸੀ, ਉਹਨਾਂ ਨੇ ਵੀ ਕੁਰਬਾਨੀ ਦਿੱਤੀ ਸਾਧ ਸੰਗਤ ਜੀ ਮੁਲਕ ਦੀ ਰੱਖਿਆ ਕਰਨ ਵਾਸਤੇ। ਇਉਂ ਮਾਈ ਭਾਈ ਨੇ ਜੋ ਜੋ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਸਾਧ ਸੰਗਤ ਜੀ ਚੱਲਦੇ ਹੈ, ਰਜਾ ਵਿੱਚ ਭਾਣੇ ਵਿੱਚ ਜੇ ਕਦੇ ਔਕੜ ਆ ਪਵੇ ਆਪਣੇ ਧਰਮ ਨੂੰ ਨਹੀਂ ਹਾਰਦੇ। ਮਾਤਾ ਦੀ ਸ਼ਹੀਦੀ ਕਰਕੇ ਲੱਖਾਂ ਸਿੰਘਣੀਆਂ ਨੇ ਗਲਾਂ 'ਚ ਟੋਟੇ ਕਰਕੇ ਪੁੱਤਰਾਂ ਦੇ ਹਾਰ ਪਵਾਏ ਤੇ ਸਵਾ ਸੌ ਪੀਸਣ ਪੀਸਾ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਇੰਨੇ ਜ਼ੁਲਮਾਂ ਨੂੰ ਸਹਾਰ ਕੇ ਫਿਰ ਵੀ ਪਤੀਵਰ ਧਰਮ ਨੂੰ ਮਾਵਾਂ ਨੇ ਕਾਇਮ ਰੱਖਿਆ। ਇਹ ਸਿੱਖਿਆ ਦਿੱਤੀ ਸਾਨੂੰ ਕਿ ਆਪਣਾ ਧਰਮ ਨਹੀਂ ਕਦੇ ਵੀ ਹਾਰਨਾ, ਚਾਹੇ ਬੀਬੀਆਂ ਹੋਣ ਚਾਹੇ ਕੋਈ ਬੰਦਾ ਹੋਵੇ, ਆਪਣੇ ਧਰਮ ਵਿੱਚ ਭਾਈ ਦ੍ਰਿੜ ਰਹਿਣਾ। ਇਹ ਗੁਰੂ ਸਾਹਿਬ ਨੇ ਇਸ ਪ੍ਰਕਾਰ ਪਰਿਵਾਰ ਵਾਰ ਕੇ ਸੱਚੇ ਪਾਤਸ਼ਾਹ ਜੀ ਨੇ ਜਿਗਰ ਦੇ ਟੋਟੇ ਦੇ ਕੇ ਅਸਾਂ ਨੂੰ ਬਚਾਇਆ ਹੈ। ਐਸਾ ਉਪਕਾਰੀ ਸਤਿਗੁਰ ਅਸਾਂ ਕਿਉਂ ਭੁਲਾਇਆ ਹੈ। ਉਸ ਉਪਕਾਰੀ ਸਤਿਗੁਰੂ ਨੂੰ ਅਸੀਂ ਹਰ ਵਕਤ ਯਾਦ ਰੱਖੀਏ ਅਤੇ ਜੇ ਗੁਰੂ ਸਾਹਿਬ ਦੀ ਸਿੱਖੀ ਤੋਂ ਬੇਮੁਖ ਰਹਾਂਗੇ ਤੇ ਸਾਡੇ ਵਰਗਾ ਕਿਰਤ ਘਣ ਕੌਣ ਹੈ, ਜਿਨ੍ਹਾਂ ਨੇ ਸਭ ਕੁਝ ਵਾਰ ਕੇ ਸਾਨੂੰ ਆਪਣੇ ਬਣਾਇਆ ਹੈ। ਉਹਨਾਂ ਦੀ ਸਿੱਖੀ ਧਾਰਨ ਕਰਕੇ ਗੁਰਸਿੱਖੀ ਜੀਵਨ 'ਚ ਜੀਵੀਏ ਤਾਂ ਹੀ ਸਾਨੂੰ ਜਨਮ ਦਾ ਲਾਭ ਹੈ। ਸੋ ਸਾਧ ਸੰਗਤ ਜੀ, ਹੁਣ ਸ਼ਬਦ ਦੀ ਵਿਚਾਰ ਸੰਗਤਾਂ ਸੁਣੋ। ਹੋਰ ਪ੍ਰੇਮੀਆਂ ਨੂੰ ਜੋ ਗ੍ਰੰਥੀ ਸਿੰਘ ਸਾਹਿਬ ਜੀ ਬੋਲਣਾ ਹੋਵੇ, ਉਹ ਉਦੋਂ ਕਥਾ ਸਮਾਪਤ ਕਰ ਦਿਆਂਗੇ ਤੇ ਉਹ ਫਿਰ ਬੋਲ ਲੈਣ ਜਿਨ੍ਹਾਂ ਨੂੰ ਬੋਲਣਾ ਹੋਵੇ।